ਨਸ਼ੇ ਦੇ ਕਾਰੋਬਾਰੀਆਂ ਤੇ ਲਗਾਤਾਰ ਸੀਐਮ ਮਾਨ ਦਾ ਬੁਲਡੋਜ਼ਰ ਚੱਲ ਰਿਹਾ ਹੈ। ਕਮੈਂਟ ਕਰਕੇ ਦੱਸੋ ਕਿ ਕੀ ਇਸ ਤਰੀਕੇ ਦੇ ਨਾਲ ਨਸ਼ਾ ਖਤਮ ਹੋ ਜਾਵੇਗਾ? ਤੁਹਾਨੂੰ ਸੀਐਮ ਭਗਵੰਤ ਮਾਨ ਦੀ ਇਹ ਕਾਰਵਾਈ ਕਿਹੋ ਜਿਹੀ ਲੱਗ ਰਹੀ ਹੈ, ਜਿਸ ਦੇ ਵਿੱਚ ਲਗਾਤਾਰ ਘਰ ਢਾਏ ਜਾ ਰਹੇ ਨੇ? ਯੋਗੀ ਵਾਲਾ ਬੁਲਡੋਜ਼ਰ ਹੁਣ ਪੰਜਾਬ ਦੇ ਵਿੱਚ ਚੱਲਣ ਲੱਗ ਪਿਆ ਹੈ।
ਸਾਰਿਆਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ, ਜਿਹੜੇ ਇਸ ਗੰਦੇ ਧੰਦੇ 'ਚ ਲੱਗੇ ਆ, ਕਿ ਕਾਨੂੰਨ ਦੀ ਇਨਫੋਰਸਮੈਂਟ 'ਚ ਕਿਸੇ ਦਾ ਕੋਈ ਲਿਹਾਜ਼ ਨਹੀਂ ਕੀਤਾ ਜਾਵੇਗਾ ਔਰ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ ਜਿਨ੍ਹਾਂ ਨੇ ਵੀ ਕਾਨੂੰਨ ਤੋੜਿਆ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਲਗਾਤਾਰ ਵੱਖ-ਵੱਖ ਥਾਵਾਂ ਤੋਂ ਖਬਰਾਂ ਆ ਰਹੀਆਂ ਨੇ ਕਿ ਬੁਲਡੋਜ਼ਰ ਦੇ ਨਾਲ ਘਰ ਜਿਹੜੇ ਨੇ ਉਹ ਢਾਏ ਜਾ ਰਹੇ ਨੇ, ਨਸ਼ੇ ਦੇ ਕਾਰੋਬਾਰੀਆਂ ਦੇ ਬਣੇ ਬਣਾਏ ਮਹਿਲ ਨੂੰ ਮਿੱਟੀ ਕੀਤਾ ਜਾ ਰਿਹਾ ਹੈ। ਤੇ ਹੁਣ ਇਹ ਤਸਵੀਰਾਂ ਜਿਹੜੀਆਂ ਨੇ ਉਹ ਅੰਮ੍ਰਿਤਸਰ ਦੇ ਮਕਬੂਲਪੁਰਾ ਤੋਂ ਆਈਆਂ ਨੇ ਸਾਹਮਣੇ, ਜਿਸ ਦੇ ਵਿੱਚ ਜੇ ਇੱਕ ਨਸ਼ਾ ਕਾਰੋਬਾਰੀ ਦੇ ਘਰ ਦੇ ਉੱਤੇ ਬੁਲਡੋਜ਼ਰ ਚੱਲਿਆ ਹੈ। ਜੀ ਹਾਂ, ਦੱਸ ਦਈਏ ਕਿ ਪੁਲਿਸ ਕਮਿਸ਼ਨਰ ਨੇ ਇਸ ਦੇ ਬਾਰੇ ਜਾਣਕਾਰੀ ਦਿੱਤੀ। ਉਹਨਾਂ ਨੇ ਕਿਹਾ ਕਿ ਨਸ਼ੇ ਦੇ ਕਾਰੋਬਾਰੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ, ਨਸ਼ੇ ਦੇ ਕਾਰੋਬਾਰੀਆਂ ਤੇ ਬੁਲਡੋਜ਼ਰ ਇਸੇ ਤਰੀਕੇ ਦੇ ਨਾਲ ਚੱਲੇਗਾ। ਸੋ ਇਹ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ, ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਸਾਨੂੰ ਸਾਡੇ ਸਹਿਯੋਗੀ ਧਰਮਗਿੱਲ ਲਾਲੀ ਨੇ ਤਸਵੀਰਾਂ ਜਿਹੜੀਆਂ ਨੇ ਉਹ ਭੇਜੀਆਂ ਨੇ। ਸੋ ਤੁਹਾਨੂੰ ਜੋ ਹੈ ਪੁਲਿਸ ਕਮਿਸ਼ਨਰ ਦੀ ਗੱਲਬਾਤ ਵੀ ਸੁਣਾਉਂਦੇ ਆ ਤੇ ਬੁਲਡੋਜ਼ਰ ਦੀਆਂ ਤਸਵੀਰਾਂ ਵੀ ਦਿਖਾਉਂਦੇ ਆ।
ਕੀ ਕਾਰਵਾਈ ਤੁਹਾਡੇ ਵੱਲੋਂ ਕੀਤੀ ਗਈ ਹੈ, ਕਾਰਪੋਰੇਸ਼ਨ ਵੱਲੋਂ ਕੀਤੀ ਗਈ ਹੈ? ਇਹ ਵਿਅਕਤੀ ਕੌਣ ਸੀਗਾ, ਕਿੰਨੇ ਪਰਚੇ ਉੱਤੇ ਦਰਜ ਹੈ, ਕੀ ਕੰਮਕਾਰ ਸੀਗਾ ਜੀ ਇਹਦਾ?
ਦੇਖੋ, ਸਾਡੇ ਸੀਐਮ ਸਾਹਿਬ ਵੱਲੋਂ ਜਿਹੜੀ ਨਸ਼ਾ ਵਿਰੁੱਧ ਜੰਗ ਛੇੜੀ ਗਈ ਹੈ, ਉਹਦੇ 'ਚ ਜਿਹੜੇ ਡੈਮੋਲੀਸ਼ਨ ਡਰਾਈਵ ਦਾ ਇੱਕ ਬੜਾ ਇੰਪੋਰਟੈਂਟ ਹੈਗਾ, ਜਿਹੜੇ ਲੋਕਾਂ ਨੇ ਇਲੀਗਲ ਮਨੀ ਨਾਲ, ਡਰੱਗ ਮਨੀ ਨਾਲ ਇਲੀਗਲ ਪ੍ਰਾਪਰਟੀਆਂ ਬਣਾਈਆਂ। ਸੋ ਕਾਰਪੋਰੇਸ਼ਨ ਅਥਾਰਟੀਜ਼ ਵੱਲੋਂ ਸਾਨੂੰ ਪੁਲਿਸ ਇਮਦਾਦ ਮੰਗੀ ਗਈ ਸੀਗੀ, ਉਹ ਅਸੀਂ ਮੁਹੱਈਆ ਕੀਤੀ ਹੈ। ਉਹਦੇ ਤਹਿਤ ਹੀ ਇਹ ਸਾਰੀ ਚੱਲ ਰਹੀ ਹੈ। ਗੁਰਮੀਤ ਸਿੰਘ ਨਾਮ ਦਾ ਇੱਕ ਅਕਿਊਜ਼ਡ ਹੈਗਾ, ਇਹਦੇ ਖਿਲਾਫ ਤਿੰਨ ਮੁਕੱਦਮੇ ਨੇ, ਇੱਕ ਏਐਨਟੀਐਫ ਮੋਹਾਲੀ ਦਾ, ਇੱਕ ਮਕਬੂਲਪੁਰਾ, ਇੱਕ ਸੁਲਤਾਨਵਿੰਡ, ਐਨਡੀਪੀਐਸ ਦੇ ਤਿੰਨੋਂ ਹੈਗੇ ਆ। ਤੋ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ, ਜਿਹੜੇ ਇਸ ਗੰਦੇ ਧੰਦੇ 'ਚ ਲੱਗੇ ਆ, ਕਿ ਕਾਨੂੰਨ ਦੀ ਇਨਫੋਰਸਮੈਂਟ 'ਚ ਕਿਸੇ ਦਾ ਕੋਈ ਲਿਹਾਜ਼ ਨਹੀਂ ਕੀਤਾ ਜਾਵੇਗਾ ਔਰ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ ਜਿਨ੍ਹਾਂ ਨੇ ਵੀ ਕਾਨੂੰਨ ਤੋੜਿਆ।
ਸਰ, ਦੇਖਿਆ ਜਾ ਰਿਹਾ ਹੈ ਕਿ ਅਸੀਂ ਇੱਥੇ ਮੁਹੱਲੇ 'ਚ ਆਏ ਹਾਂ, ਲੋਕ ਕਾਫੀ ਦੁਖੀ ਨੇ, ਨਾਲ ਲੋਕ ਇਹ ਵੀ ਦੱਸ ਰਹੇ ਨੇ ਕਿ ਇਸ ਗੁਰਮੀਤ ਸਿੰਘ ਦੇ ਘੱਟੋ ਘੱਟ ਅੱਠ ਤੋਂ ਦਸ ਘਰ ਹੋਰ ਹੈਗੇ ਨੇ ਇਸੇ ਇਲਾਕੇ ਦੇ ਵਿੱਚ।
ਉਹ ਆਪਾਂ ਸਾਰੇ ਆਇਡੈਂਟੀਫਾਈ ਕਰਾਂਗੇ ਜੀ। ਸਾਡੇ ਕੋਲ ਤਾਂ ਜੋ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਲਿਸਟ ਜਿੱਥੇ ਵੀ ਮੁਹੱਈਆ ਕਰਨ ਵਾਸਤੇ ਫੋਰਸ ਰਿਕੁਐਸਟ ਆਈ ਸੀ, ਅਸੀਂ ਮੁਹੱਈਆ ਕੀਤੀ।
ਜੀ,
ਕੀ ਚੇਤਾਵਨੀ ਹੈ ਨਸ਼ਾ ਤਸਕਰਾਂ ਨੂੰ, ਕੀ
ਪਰਚੇ ਕਿੰਨੇ ਸੀ?
ਬਿਲਕੁਲ ਕਲੀਅਰ ਹੈ, ਕਿਸੇ ਨੂੰ ਬਖਸ਼ਾਂਗੇ ਨਹੀਂ ਔਰ ਸਖਤੀ ਨਾਲ ਕਾਰਵਾਈ ਕਰਾਂਗੇ।
ਸਰ, ਕਿੰਨੇ ਘਰਾਂ ਦੇ ਡਿਮੋਲਿਸ਼ ਕਰੋਗੇ?
ਨਹੀਂ, ਅਸੀਂ ਨਹੀਂ, ਮੈਂ ਕਾਰਪੋਰੇਸ਼ਨ ਅਥਾਰਟੀਜ਼ ਨੂੰ ਅਸੀਂ ਤਾਂ ਦਿੱਤੀ ਹੈ, ਮਤਲਬ ਡੈਮੋਲੀਸ਼ਨ ਉਹਨਾਂ ਵੱਲੋਂ ਕੀਤੀ ਹੈ, ਅਸੀਂ ਪੁਲਿਸ ਸਪੋਰਟ ਦਿੱਤੀ ਹੈ। ਉਹਨਾਂ ਨੇ ਸਾਡੇ ਤੋਂ ਰਿਟਨ ਰੈਕੁਜੀਸ਼ਨ ਕੀਤੀ ਸੀ ਪੁਲਿਸ।
ਕਿੰਨੇ ਘਰਾਂ ਦੇ ਸਰ?
ਦੋ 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 ਦੀ ਕਾਰਵਾਈ ਅੱਜ ਹੋ ਰਹੀ ਹੈ।
ਸਰ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਾਰਵਾਈਆਂ ਕੀਤੀਆਂ ਜਾਣਗੀਆਂ?
ਡੈਫੀਨਿਟਲੀ, ਜਿੱਦਾਂ ਜਿੱਦਾਂ ਕੋਈ ਕਾਨੂੰਨ ਦੀ ਉਲੰਘਣਾ ਸਾਹਮਣੇ ਆਉਂਦੀ ਹੈ ਤਾਂ ਹੋਏਗਾ ਜੀ ਇਹ।
ਜੀ ਜੀ,
thank you ਜੀ।
ਬਿਲਕੁਲ ਜੀ, ਇਹਨੇ।